ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਬੀਤੇ 3 ਦਿਨਾਂ ਤੋਂ ਪੰਜਾਬੀ ਗਾਇਕ Rajvir Jawanda ਜੋ ਆ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਨੇ, ਜਿੱਥੇ ਲਗਾਤਾਰ ਪੰਜਾਬੀ ਕਲਾਕਾਰ ਤੇ ਉਹਨਾਂ ਦੇ ਫੈਨਸ ਵੀ ਪਹੁੰਚ ਰਹੇ ਆ ਤੇ ਅੱਜ ਸਾਡੇ ਨਾਲ ਜੋ ਮੌਜੂਦ ਨੇ, ਉਹ ਖੁਦ ਉਹਨਾਂ ਦੇ ਵਾਸਤੇ ਪ੍ਰਸ਼ਾਦ ਵੀ ਲੈ ਕੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰਪਾਲ ਸਿੰਘ ਜੀ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਜੀ, ਸੋ ਤੁਸੀਂ ਅੰਮ੍ਰਿਤਸਰ ਤੋਂ ਆਏ ਹੋ, ਖਾਸ Rajvir Jawanda ਜੀ ਵਾਸਤੇ ਆਏ ਹੋ। ਉਹਨਾਂ ਦੇ ਫੈਨਸ ਵੀ ਪਹੁੰਚ ਰਹੇ ਆ, ਪੰਜਾਬੀ ਕਲਾਕਾਰ, ਹਰ ਕੋਈ ਅਰਦਾਸ ਕਰ ਰਿਹਾ ਤੇ ਤੁਸੀਂ ਵੀ ਪ੍ਰਸ਼ਾਦ ਲੈ ਕੇ ਪਹੁੰਚੇ, ਥੋੜਾ ਜਿਹਾ ਉਸ ਦੇ ਬਾਰੇ ਜ਼ਰੂਰ ਦੱਸੋ।
ਭੈਣ ਜੀ, ਕੱਲ ਸੀਗਾ ਐਤਵਾਰ, ਕੱਲ ਬਾਬਾ ਦੀਪ ਸਿੰਘ ਦਾ ਵਾਰ ਹੁੰਦਾ ਸਾਡੇ ਅੰਮ੍ਰਿਤਸਰ 'ਚ, ਉੱਥੇ ਚੁਪਹਿਰਾ ਸਾਹਿਬ ਚੱਲਦਾ। ਸੋ ਅਸੀਂ ਤੇ ਪਰਸੋਂ ਦੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਸੀ ਤੇ ਕੱਲ ਆਪਣਾ ਪਰਿਵਾਰ ਸਾਰਾ ਮੈਂ ਲੈ ਕੇ ਉੱਥੇ ਬਾਬਾ ਦੀਪ ਸਿੰਘ ਤੇ ਦਰਬਾਰ ਤੇ ਗਏ ਸੀਗੇ ਤੇ ਉੱਥੇ ਅਰਦਾਸ ਬੇਨਤੀ ਕੀਤੀ, ਨਾਲੇ ਮੈਂ ਉੱਥੋਂ ਜੋਤ ਦਾ ਘਿਓ ਲੈ ਕੇ ਆਇਆ ਤੇ ਮੇਰੀ ਅਰਦਾਸ ਬੇਨਤੀ ਇਹੀ, ਸੱਚੇ ਪਾਤਸ਼ਾਹ ਮੈਂ ਜੋਤ ਦਾ ਘਿਓ ਉੱਥੇ ਜਾ ਕੇ ਮੈਂ ਵੀਰ ਦੇ ਤੱਕ ਪਹੁੰਚਦਾ ਕਰਾਂ। ਸੋ ਮੈਂ ਇੱਥੇ ਆਇਆ, ਇੱਥੇ ਮੈਨੂੰ ਵੀਰ ਸਿੰਘ ਵੀਰ ਜੀ ਮਿਲੇ ਤੇ ਉਹਨਾਂ ਨੇ ਮੈਨੂੰ, ਉਹਨਾਂ ਦੀ ਮਿਸਿਸ ਨਾਲ ਭਾਜੀ ਦੀ ਮੇਰੀ ਭੈਣ ਲੱਗਦੀ ਆ, ਭੈਣ ਹੀ ਮੈਂ ਕਹੂੰਗਾ, ਤੇ ਭੈਣ ਨੂੰ ਮੈਂ ਮਿਲਿਆ, ਉਹਨੂੰ ਮੈਂ ਪ੍ਰਸ਼ਾਦ ਦਿੱਤਾ ਤੇ ਉਹ ਮੇਰੀ ਭੈਣ ਵਿਚਾਰੀ ਇਮੋਸ਼ਨਲ ਹੋ ਗਈ। ਮੈਂ ਸਿਰ ਤੇ ਹੱਥ ਰੱਖ ਕੇ ਕਿਹਾ, ਮੈਂ ਭੈਣ ਫਿਕਰ ਨਾ ਕਰੋ ਤੁਸੀਂ, ਬਾਬਾ ਦੀਪ ਸਿੰਘ ਕਿਰਪਾ ਕਰਨਗੇ, ਇਹ ਮੇਰਾ ਵੀਰ ਫੇਰ ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਉੱਠੂਗਾ ਤੇ ਚਮਤਕਾਰ ਹੀ ਹੋਊਗਾ। ਬਸ ਸਾਡੀਆਂ ਦੁਆਵਾਂ ਇਹੀ ਸੱਚੇ ਪਾਤਸ਼ਾਹ ਅੱਗੇ ਵੀ ਇਹ ਮੇਰਾ ਵੀਰ ਛੇਤੀ ਛੇਤੀ ਉੱਠ ਕੇ ਆਪਣੇ ਪਰਿਵਾਰ 'ਚ, ਆਪਣੇ ਸਾਰੀ ਦੁਨੀਆ 'ਚ ਹੱਸੇ ਖੇਡੇ, ਪਹਿਲਾਂ ਵਾਂਗੂ ਉੱਦਾਂ ਹੀ ਨੱਚੇ ਗਾਵੇ ਹੱਸੇ, ਬਸ ਸਾਡੀ ਦੁਆ ਇਹੀ ਹੈ।
ਅੱਛਾ, ਵੈਸੇ ਤੁਹਾਡੀ ਕਦੇ ਮੁਲਾਕਾਤ ਹੋਈ ਕਿਸੇ ਅਖਾੜੇ ਦੇ ਵਿੱਚ ਜਾਂ ਉਸ ਤਰ੍ਹਾਂ ਮੁਲਾਕਾਤ ਹੋਈ?
ਹਾਂਜੀ, ਇੱਕ ਦੋ ਵਾਰਾਂ ਮੈਨੂੰ ਮਿਲੇ ਜੀ। ਇੱਕ ਵਾਰ ਇੱਥੇ ਮਾਰਕੀਟ 'ਚ ਮਿਲੇ ਸੀਗੇ ਤੇ ਇੱਕ ਦੋ ਵਾਰਾਂ ਅੰਮ੍ਰਿਤਸਰ ਸਾਡੇ ਫੰਕਸ਼ਨ ਸੀਗਾ, ਉੱਥੇ ਮਿਲੇ ਸੀਗੇ। ਤੇ ਮਤਲਬ ਇੱਥੇ ਮਾਰਕੀਟ 'ਚ ਵੀ ਮਿਲੇ ਜਦੋਂ, ਤੇ ਇੱਦਾਂ ਵੀ ਮਤਲਬ ਜਦੋਂ ਉਹਨਾਂ ਨੂੰ ਮਿਲਣ ਜਾਈਏ ਤਾਂ ਉਹਨਾਂ ਕਦੀ ਨਹੀਂ ਸੋਚਿਆ ਕਿ ਮੈਂ ਸਿੰਗਰ ਹਾਂ ਜਾਂ ਕਿੱਦਾਂ, ਨਿਕਲ ਕੇ ਬਾਹਰ ਬੜੇ ਪਿਆਰ ਨਾਲ ਮਿਲਦੇ ਆ। ਤੇ ਇਹਨਾਂ 'ਚ ਕੋਈ ਉਹ ਸਿੰਗਰਾਂ ਵਾਲੀ ਬੋਮਜਾਜ ਨਹੀਂ ਹੈ ਕਿ ਜਿੱਦਾਂ ਆਮ ਸਿੰਗਰ ਕਰਦੇ ਹੁੰਦੇ ਵੀ ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਉਹਨਾਂ ਦੇ ਕੋਈ ਚੱਕਰ ਨਹੀਂ ਹੈ। ਬੱਚਿਆਂ ਨਾਲ ਬੱਚੇ ਹੋ ਜਾਂਦੇ ਆ ਤੇ ਸਿਆਣਿਆਂ ਨਾਲ ਸਿਆਣੇ ਹੋ ਜਾਂਦੇ ਆ ਤੇ ਬਹੁਤ ਹੀ ਨਾਈਸ ਪਰਸਨ, ਗੁੱਡ ਸੁਭਾਅ।
ਇਹੀ ਗੱਲ ਹੈ ਕਿ ਅੱਜ ਸਾਰਾ ਪੰਜਾਬ, ਪੰਜਾਬੀ ਕਲਾਕਾਰ, ਉਹਨਾਂ ਦੇ ਫੈਨਸ ਇੱਥੇ ਪਹੁੰਚ ਰਹੇ ਤੇ ਉਹਨਾਂ ਲਈ ਅਰਦਾਸ ਕਰ ਰਿਹਾ ਤੇ ਉਸ ਅਰਦਾਸ ਦਾ ਮੁੱਲ ਵੀ ਪੈ ਰਿਹਾ ਹੈ।
ਬਿਲਕੁਲ ਜੀ, ਮੁੱਲ ਪੈਣਾ ਹੀ ਪੈਣਾ ਜੀ, ਕਿਉਂਕਿ ਅਰਦਾਸਾਂ ਬਹੁਤ ਜ਼ਿਆਦਾ ਵਾ ਤੇ ਬਾਬਾ ਦੀਪ ਸਿੰਘ ਕਿਰਪਾ ਕਰਨ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਅਰਦਾਸ ਸੁਣਨੀ ਹੀ ਪੈਣੀ ਲੋਕਾਂ ਦੀ, ਕਿਉਂਕਿ ਇਹ ਬਹੁਤ ਹੀ ਵਧੀਆ ਵੀਰ ਆ ਜਿਹਦੇ ਵਾਸਤੇ ਲੋਕੀ ਥਾਂ ਥਾਂ ਤੇ ਆਲ ਵਰਲਡ ਤੋਂ ਅਰਦਾਸਾਂ ਆ ਰਹੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਤੇ ਇਹੋ ਦੁਆ ਵਾ, ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਠੀਕ ਹੋ ਕੇ ਤੇ ਕਾਇਮ ਹੋ ਜਾਣ ਬਸ।
ਸੋ ਬਾਬਾ ਜੀ ਸਭ ਦੀਆਂ ਅਰਦਾਸਾਂ ਨੂੰ ਭਾਗ ਲਗਾਉਣ ਤੇ Rajvir Jawanda ਜਲਦ ਇੱਕ ਵਾਰ ਫੇਰ ਠੀਕ ਹੋ ਜਾਣ ਤੇ ਅਖਾੜੇ ਲਗਾਉਣ, ਸਭ ਦੇ ਵਿੱਚ ਵਿਚਰਨ, ਸਭ ਇਹੀ ਚਾਹੁੰਦੇ ਤੇ ਇਸੇ ਕਰਕੇ ਹਰ ਇੱਕ ਕਲਾਕਾਰ, ਪੰਜਾਬ ਦੇ ਲੋਕ, ਹਰ ਕੋਈ ਅਰਦਾਸ ਕਰ ਰਿਹਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਬੀਤੇ 3 ਦਿਨਾਂ ਤੋਂ ਪੰਜਾਬੀ ਗਾਇਕ Rajvir Jawanda ਜੋ ਆ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਨੇ, ਜਿੱਥੇ ਲਗਾਤਾਰ ਪੰਜਾਬੀ ਕਲਾਕਾਰ ਤੇ ਉਹਨਾਂ ਦੇ ਫੈਨਸ ਵੀ ਪਹੁੰਚ ਰਹੇ ਆ ਤੇ ਅੱਜ ਸਾਡੇ ਨਾਲ ਜੋ ਮੌਜੂਦ ਨੇ, ਉਹ ਖੁਦ ਉਹਨਾਂ ਦੇ ਵਾਸਤੇ ਪ੍ਰਸ਼ਾਦ ਵੀ ਲੈ ਕੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰਪਾਲ ਸਿੰਘ ਜੀ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਜੀ, ਸੋ ਤੁਸੀਂ ਅੰਮ੍ਰਿਤਸਰ ਤੋਂ ਆਏ ਹੋ, ਖਾਸ Rajvir Jawanda ਜੀ ਵਾਸਤੇ ਆਏ ਹੋ। ਉਹਨਾਂ ਦੇ ਫੈਨਸ ਵੀ ਪਹੁੰਚ ਰਹੇ ਆ, ਪੰਜਾਬੀ ਕਲਾਕਾਰ, ਹਰ ਕੋਈ ਅਰਦਾਸ ਕਰ ਰਿਹਾ ਤੇ ਤੁਸੀਂ ਵੀ ਪ੍ਰਸ਼ਾਦ ਲੈ ਕੇ ਪਹੁੰਚੇ, ਥੋੜਾ ਜਿਹਾ ਉਸ ਦੇ ਬਾਰੇ ਜ਼ਰੂਰ ਦੱਸੋ।
ਭੈਣ ਜੀ, ਕੱਲ ਸੀਗਾ ਐਤਵਾਰ, ਕੱਲ ਬਾਬਾ ਦੀਪ ਸਿੰਘ ਦਾ ਵਾਰ ਹੁੰਦਾ ਸਾਡੇ ਅੰਮ੍ਰਿਤਸਰ 'ਚ, ਉੱਥੇ ਚੁਪਹਿਰਾ ਸਾਹਿਬ ਚੱਲਦਾ। ਸੋ ਅਸੀਂ ਤੇ ਪਰਸੋਂ ਦੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਸੀ ਤੇ ਕੱਲ ਆਪਣਾ ਪਰਿਵਾਰ ਸਾਰਾ ਮੈਂ ਲੈ ਕੇ ਉੱਥੇ ਬਾਬਾ ਦੀਪ ਸਿੰਘ ਤੇ ਦਰਬਾਰ ਤੇ ਗਏ ਸੀਗੇ ਤੇ ਉੱਥੇ ਅਰਦਾਸ ਬੇਨਤੀ ਕੀਤੀ, ਨਾਲੇ ਮੈਂ ਉੱਥੋਂ ਜੋਤ ਦਾ ਘਿਓ ਲੈ ਕੇ ਆਇਆ। ਤੇ ਮੇਰੀ ਅਰਦਾਸ ਬੇਨਤੀ ਇਹੀ, ਸੱਚੇ ਪਾਤਸ਼ਾਹ ਮੈਂ ਜੋਤ ਦਾ ਘਿਓ ਉੱਥੇ ਜਾ ਕੇ ਮੈਂ ਵੀਰ ਦੇ ਤੱਕ ਪਹੁੰਚਦਾ ਕਰਾਂ। ਸੋ ਮੈਂ ਇੱਥੇ ਆਇਆ, ਇੱਥੇ ਮੈਨੂੰ ਵੀਰ ਸਿੰਘ ਵੀਰ ਜੀ ਮਿਲੇ ਤੇ ਉਹਨਾਂ ਨੇ ਮੈਨੂੰ, ਉਹਨਾਂ ਦੀ ਮਿਸਿਸ ਨਾਲ ਭਾਜੀ ਦੀ ਮੇਰੀ ਭੈਣ ਲੱਗਦੀ ਆ, ਭੈਣ ਹੀ ਮੈਂ ਕਹੂੰਗਾ, ਤੇ ਭੈਣ ਨੂੰ ਮੈਂ ਮਿਲਿਆ, ਉਹਨੂੰ ਮੈਂ ਪ੍ਰਸ਼ਾਦ ਦਿੱਤਾ ਤੇ ਉਹ ਮੇਰੀ ਭੈਣ ਵਿਚਾਰੀ ਇਮੋਸ਼ਨਲ ਹੋ ਗਈ। ਮੈਂ ਸਿਰ ਤੇ ਹੱਥ ਰੱਖ ਕੇ ਕਿਹਾ, ਮੈਂ ਭੈਣ ਫਿਕਰ ਨਾ ਕਰੋ ਤੁਸੀਂ, ਬਾਬਾ ਦੀਪ ਸਿੰਘ ਕਿਰਪਾ ਕਰਨਗੇ, ਇਹ ਮੇਰਾ ਵੀਰ ਫੇਰ ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਉੱਠੂਗਾ ਤੇ ਚਮਤਕਾਰ ਹੀ ਹੋਊਗਾ। ਬਸ ਸਾਡੀਆਂ ਦੁਆਵਾਂ ਇਹੀ ਸੱਚੇ ਪਾਤਸ਼ਾਹ ਅੱਗੇ ਵੀ ਇਹ ਮੇਰਾ ਵੀਰ ਛੇਤੀ ਛੇਤੀ ਉੱਠ ਕੇ ਆਪਣੇ ਪਰਿਵਾਰ 'ਚ, ਆਪਣੇ ਸਾਰੀ ਦੁਨੀਆ 'ਚ ਹੱਸੇ ਖੇਡੇ, ਪਹਿਲਾਂ ਵਾਂਗੂ ਉੱਦਾਂ ਹੀ ਨੱਚੇ ਗਾਵੇ ਹੱਸੇ, ਬਸ ਸਾਡੀ ਦੁਆ ਇਹੀ ਹੈ।
ਅੱਛਾ, ਵੈਸੇ ਤੁਹਾਡੀ ਕਦੇ ਮੁਲਾਕਾਤ ਹੋਈ ਕਿਸੇ ਅਖਾੜੇ ਦੇ ਵਿੱਚ ਜਾਂ ਉਸ ਤਰ੍ਹਾਂ ਮੁਲਾਕਾਤ ਹੋਈ ਉਹਨਾਂ
ਹਾਂਜੀ, ਇੱਕ ਦੋ ਵਾਰਾਂ ਮੈਨੂੰ ਮਿਲੇ ਜੀ। ਇੱਕ ਵਾਰ ਇੱਥੇ ਮਾਰਕੀਟ 'ਚ ਮਿਲੇ ਸੀਗੇ ਤੇ ਇੱਕ ਦੋ ਵਾਰਾਂ ਅੰਮ੍ਰਿਤਸਰ ਸਾਡੇ ਫੰਕਸ਼ਨ ਸੀਗਾ, ਉੱਥੇ ਮਿਲੇ ਸੀਗੇ।
ਜੀ?
ਤੇ ਮਤਲਬ ਇੱਥੇ ਮਾਰਕੀਟ 'ਚ ਵੀ ਮਿਲੇ ਜਦੋਂ, ਤੇ ਇੱਦਾਂ ਵੀ ਮਤਲਬ ਜਦੋਂ ਉਹਨਾਂ ਨੂੰ ਮਿਲਣ ਜਾਈਏ ਤਾਂ ਉਹਨਾਂ ਕਦੀ ਨਹੀਂ ਸੋਚਿਆ ਕਿ ਮੈਂ ਸਿੰਗਰ ਹਾਂ ਜਾਂ ਕਿੱਦਾਂ। ਨਿਕਲ ਕੇ ਬਾਹਰ ਬੜੇ ਪਿਆਰ ਨਾਲ ਮਿਲਦੇ ਆ ਤੇ ਇਹਨਾਂ 'ਚ ਕੋਈ ਉਹ ਸਿੰਗਰਾਂ ਵਾਲੀ ਬੋਮਜਾਜ ਨਹੀਂ ਕਿ ਜਿੱਦਾਂ ਆਮ ਸਿੰਗਰ ਕਰਦੇ ਹੁੰਦੇ ਵੀ ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਉਹਨਾਂ ਦੇ ਕੋਈ ਚੱਕਰ ਨਹੀਂ ਹੈ। ਬੱਚਿਆਂ ਨਾਲ ਬੱਚੇ ਹੋ ਜਾਂਦੇ ਆ ਤੇ ਸਿਆਣਿਆਂ ਸਿਆਣੇ ਹੋ ਜਾਂਦੇ ਆ ਤੇ ਬਹੁਤ ਹੀ ਨਾਈਸ ਪਰਸਨ, ਗੁੱਡ ਸੁਭਾਅ ਆ।
ਇਹੀ ਗੱਲ ਹੈ ਕਿ ਅੱਜ ਸਾਰਾ ਪੰਜਾਬ, ਪੰਜਾਬੀ ਕਲਾਕਾਰ, ਉਹਨਾਂ ਦੇ ਫੈਨਸ ਇੱਥੇ ਪਹੁੰਚ ਰਹੇ ਤੇ ਉਹਨਾਂ ਲਈ ਅਰਦਾਸ ਕਰ ਰਿਹਾ ਤੇ ਉਸ ਅਰਦਾਸ ਦਾ ਮੁੱਲ ਵੀ ਪੈ ਰਿਹਾ ਹੈ।
ਬਿਲਕੁਲ ਜੀ, ਮੁੱਲ ਪੈਣਾ ਹੀ ਪੈਣਾ ਜੀ, ਕਿਉਂਕਿ ਅਰਦਾਸਾਂ ਬਹੁਤ ਜ਼ਿਆਦਾ ਵਾ ਤੇ ਬਾਬਾ ਦੀਪ ਸਿੰਘ ਕਿਰਪਾ ਕਰਨ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਅਰਦਾਸ ਸੁਣਨੀ ਹੀ ਪੈਣੀ ਲੋਕਾਂ ਦੀ, ਕਿਉਂਕਿ ਇਹ ਬਹੁਤ ਹੀ ਵਧੀਆ ਵੀਰ ਆ ਜਿਹੜੇ ਵਾਸਤੇ ਲੋਕੀ ਥਾਂ ਥਾਂ ਤੇ ਆਲ ਵਰਲਡ ਤੋਂ ਅਰਦਾਸਾਂ ਆ ਰਹੀਆਂ।
ਜੀ ਜੀ
ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਤੇ ਇਹੋ ਦੁਆ ਵਾ, ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਠੀਕ ਹੋ ਕੇ ਤੇ ਕਾਇਮ ਹੋ ਜਾਣ ਬਸ।
ਜੀ। ਸੋ ਬਾਬਾ ਜੀ ਸਭ ਦੀਆਂ ਅਰਦਾਸਾਂ ਨੂੰ ਭਾਗ ਲਗਾਉਣ ਤੇ Rajvir Jawanda ਜਲਦ ਇੱਕ ਵਾਰ ਫੇਰ ਠੀਕ ਹੋ ਜਾਣ ਤੇ ਅਖਾੜੇ ਲਗਾਉਣ, ਸਭ ਦੇ ਵਿੱਚ ਵਿਚਰਨ, ਸਭ ਇਹੀ ਚਾਹੁੰਦੇ ਤੇ ਇਸੇ ਕਰਕੇ ਹਰ ਇੱਕ ਕਲਾਕਾਰ, ਪੰਜਾਬ ਦੇ ਲੋਕ, ਹਰ ਕੋਈ ਅਰਦਾਸ ਕਰ ਰਿਹਾ।